ਹਾਂਜੀ, ਨਾਮ ਕੀ ਤੁਹਾਡਾ?
ਮੈਂ ਸਰਬਜੀਤ ਸਿੰਘ ਲਾਡੀ, Councillor, ਵਾਰਡ ਨੰਬਰ 57।
ਹਾਂਜੀ ਲਾਡੀ ਭਾਜੀ, ਜਿਹੜੀ ਆ ਇਲਾਕੇ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਲੋਕਾਂ ਨੂੰ ਸੀਵਰੇਜ ਦੀ ਆ, ਬਲੋਕੇਜ ਦੀ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਇਹ ਸੀਵਰੇਜ ਬਲੋਕੇਜ ਘੱਟੋ ਘੱਟ 8-9 ਮਹੀਨੇ ਹੋ ਗਏ ਆ, ਸੀਵਰੇਜ ਬਲੋਕਿੰਗ ਦੀ ਸ਼ਿਕਾਇਤ ਆ ਰਹੀ ਹੈ।
ਪਰ ਜੇ ਆਪਾਂ ਗੱਲ ਕਰੀਏ ਕਿ ਹੁਣ ਪਰੇਸ਼ਾਨੀ ਲੋਕਾਂ ਨੂੰ ਜਿਹੜੀ ਆ ਰਹੀ ਹੈ, ਇਹਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਮੈਂ ਇਸ ਸਬੰਧ ਦੇ ਵਿੱਚ ਆਪਣੇ ਸੰਬੰਧਿਤ ਅਧਿਕਾਰੀ, ਜਿਹੜੇ ਸਾਡੇ ਜੁਆਇੰਟ ਕਮਿਸ਼ਨਰ ਸੀ ਨਗਰ ਨਿਗਮ ਦੇ, ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਨੂੰ ਆਪਣੇ ਇਲਾਕੇ ਦੇ ਵਫਦ ਨਾਲ ਜਾ ਕੇ ਆਪਾਂ ਮਿਲੇ। ਉਹਨਾਂ ਨੂੰ ਆਪਣੀ ਪਰੇਸ਼ਾਨੀ ਦੱਸੀ ਕਿ ਸਾਡੇ ਏਰੀਏ ਦੇ ਵਿੱਚ ਸੀਵਰੇਜ ਬੰਦ ਆ ਤੇ ਸਾਡੇ ਇਸ ਏਰੀਏ ਨੂੰ ਸਫਾਈ ਕਰਨ ਵਾਸਤੇ ਸਾਨੂੰ ਸੁਪਰ ਸੱਕਰ ਮਸ਼ੀਨ ਦਿੱਤੀ ਜਾਵੇ।
ਤੇ ਫਿਰ ਉਹਨਾਂ ਵੱਲੋਂ ਜੇ ਮਸ਼ੀਨ ਤੁਹਾਨੂੰ ਦੇ ਦਿੱਤੀ ਗਈ ਤੇ ਫਿਰ ਹੁਣ ਤੱਕ ਲੋਕ ਪਰੇਸ਼ਾਨ ਕਿਉਂ ਨੇ ਇੰਨੇ?
ਸੁਪਰ ਸੱਕਰ ਮਸ਼ੀਨ ਸਾਨੂੰ ਮਿਲੀ ਜ਼ਰੂਰ, ਪਰ ਜਿਹੜੇ ਸਾਡੇ ਇਲਾਕੇ ਦੇ ਜਿਹੜੇ ਐਕਸੀਅਨ ਨੇ ਸੁਨੀਲ ਮਹਾਜਨ ਜੀ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਪ੍ਰੇਮ ਕਰਨ ਵਾਲੇ ਜਿਹੜੇ ਚਹੇਤੇ ਨੇ, ਉਹਨਾਂ ਦੇ ਏਰੀਏ ਦੇ ਵਿੱਚ ਸੁਪਰ ਸੱਕਰ ਮਸ਼ੀਨ ਲਗਾ ਕੇ ਉਹਨਾਂ ਦਾ ਕੰਮ ਕਰਾ ਦਿੱਤਾ ਵਾ। ਜਿਹੜਾ ਸਾਡਾ ਇਲਾਕਾ ਪ੍ਰਭਾਵਿਤ ਹੈ ਇਲਾਕਾ ਢਬਈ ਰੋਡ, ਮਿਹਰਪੁਰਾ, ਗੁਰਬਖਸ਼ ਨਗਰ, ਡੈਮਗੰਜ, ਉਸ ਏਰੀਏ ਦੇ ਵਾਸਤੇ ਉਹਨਾਂ ਨੇ ਸੁਪਰ ਸੱਕਰ ਮਸ਼ੀਨ ਨਹੀਂ ਭੇਜੀ ਗਈ।
ਤੇ ਕੀ ਆਪਣਾ ਨਗਰ ਨਿਗਮ ਕੋ ਅਪੀਲ ਕੀ ਕਰਦੇ ਹੋ ਤੇ ਜਾਂ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋਏਗਾ ਜੇ ਤੁਹਾਨੂੰ ਮਸ਼ੀਨ ਨਹੀਂ ਮਿਲਦੀ, ਲੋਕਾਂ ਦੀ ਪਰੇਸ਼ਾਨੀਆਂ ਕਿੱਦਾਂ ਹੱਲ ਕਰੋਗੇ?
ਮੈਂ ਐਕਸੀਅਨ ਸਾਹਿਬ ਨੂੰ ਤੇ ਬੜੇ ਫੋਨ ਕਰ ਚੁੱਕਿਆ ਵਾਂ, ਐਕਸੀਅਨ ਸਾਹਿਬ ਮੇਰਾ ਫੋਨ ਨਹੀਂ ਚੁੱਕਦੇ ਤੇ ਜਿਹੜੇ ਸੰਬੰਧਿਤ ਅਧਿਕਾਰੀ ਥੱਲੇ ਐਸਡੀਓ ਸਾਹਿਬ ਨੇ, ਉਹਨਾਂ ਨੂੰ ਮੈਂ ਉਹਨਾਂ ਦੇ ਨੌਲੇਜ 'ਚ ਵੀ ਲਿਆਂਦਾ ਹੈ। ਉਹ ਕਹਿੰਦੇ ਆ ਕਿ ਸਾਨੂੰ ਉੱਪਰੋਂ ਹੁਕਮ ਹੋਣਗੇ ਤੇ ਤਾਂ ਹੀ ਤੁਹਾਡੇ ਏਰੀਏ ਦੇ ਵਿੱਚ ਆਪਾਂ ਮਸ਼ੀਨ ਲਾਵਾਂਗੇ। ਤੇ ਮੈਂ ਇਸ ਦੀ ਖਬਰ ਆਪਣੇ ਜਿਹੜੇ ਨਵ ਨਿਯੁਕਤ ਕਮਿਸ਼ਨਰ ਸਾਹਿਬ ਨੇ, ਇਲਾਕੇ ਦਾ ਪਾਣੀ ਢਬਈ ਰੋਡ ਮੇਨ ਲਾਈਨ ਹੈ ਸੀਵਰੇਜ ਦੀ, ਉਧਰ ਨੂੰ ਜਾਂਦਾ ਹੈ। ਉਹ ਤੂਸੀ ਪਈ ਹੈ ਇਸ ਵੇਲੇ, ਪੂਰੀ ਪਾਣੀ ਨੱਕੋ ਨੱਕ ਭਰਿਆ ਪਿਆ ਵਾ। ਜਿੰਨੀ ਦੇਰ ਤੱਕ ਉਹਦੀ ਸਫਾਈ ਨਹੀਂ ਹੁੰਦੀ, ਉਨੀ ਦੇਰ ਤੱਕ ਸਾਡਾ ਇਲਾਕਾ ਸਾਫ਼ ਨਹੀਂ ਹੋ ਸਕਦਾ।
ਤੇ ਹੁਣ ਲਾਸਟ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਜੇ ਤੁਹਾਨੂੰ ਮਸ਼ੀਨ ਨਹੀਂ ਮਿਲਦੀ ਤੇ?
ਜੇ ਮੇਰਾ ਇਹ ਇਲਾਕਾ ਸਾਫ਼ ਨਾ ਹੋਇਆ ਤੇ ਮੈਂ ਆਪਣੇ ਇਲਾਕੇ ਦੇ ਆਪਣੇ ਜਿਹੜੇ ਭੈਣ ਭਰਾ ਨੇ, ਉਹਨਾਂ ਨੂੰ ਲੈ ਕੇ ਜਿਹੜੇ ਸਾਡੇ ਸੁਨੀਲ ਮਹਾਜਨ ਐਕਸੀਅਨ ਸਾਹਿਬ ਨੇ, ਉਹਨਾਂ ਦੇ ਦਰਵਾਜ਼ੇ ਦੇ ਉੱਤੇ ਆ ਕੇ ਧਰਨਾ ਲਾਵਾਂਗਾ ਤੇ ਜਿੰਨਾ ਵੀ ਬਣ ਸਕਿਆ ਉਹਨਾਂ ਨੂੰ ਇੱਥੋਂ ਬਦਲਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਸਾਨੂੰ ਇਹੋ ਜਿਹੇ ਅਫਸਰਾਂ ਦੀ ਲੋੜ ਨਹੀਂ ਹੈਗੀ। ਇੱਕ ਤੇ ਉਹ ਭ੍ਰਿਸ਼ਟਾਚਾਰ ਨਾਲ ਲਿਬੜੇ ਨੇ, ਇਹੋ ਜਿਹੇ ਬੰਦਿਆਂ ਨੂੰ ਤਾਂ ਇਹੋ ਜਿਹੀ ਸੀਟ ਦੇਣੀ ਨਹੀਂ ਚਾਹੀਦੀ ਜਿਹੜੀ ਉਹਨਾਂ ਨੂੰ ਸੀਟ ਦੇ ਉੱਪਰ ਇਸ ਆਮ ਪਾਰਟੀ ਸਰਕਾਰ ਨੇ ਬਿਠਾਇਆ ਹੋਇਆ ਹੈ।
ਤੇ ਸਰਕਾਰ ਨੂੰ ਕਿੰਨੀ ਕੁ ਬੰਦਸ਼ ਦੇ ਵਿੱਚ ਲੱਗਦਾ ਤੁਹਾਨੂੰ ਕਿ ਹੁਣ ਅੱਗੇ ਬਦਲਾਵ ਕਿੰਨਾ ਕੁ ਆ ਗਿਆ?
ਇਹ ਸਰਕਾਰ ਦਾ ਬਦਲਾਅ ਆਪ ਵੇਖ ਹੀ ਲਿਆ ਜੀ ਕਿ ਜਿਹੜੀਆਂ ਸਾਡੀਆਂ ਚੋਣਾਂ ਸੀ ਨਗਰ ਨਿਗਮ ਦੀਆਂ, ਉਹ ਜਦੋਂ ਸਰਕਾਰ ਬਣਦੀ ਉਸ ਤੋਂ ਦੂਜੇ ਤੀਜੇ ਮਹੀਨੇ ਬਾਅਦ ਹੀ ਹੋਣੀਆਂ ਚਾਹੀਦੀਆਂ ਸੀ। ਸਾਡਾ ਤਾਂ 1.5 ਸਾਲ ਦੇ ਕਰੀਬ ਹੋ ਗਿਆ ਵਾ, ਅਜੇ ਤੱਕ ਇਲੈਕਸ਼ਨ ਦਾ ਕੋਈ ਪਤਾ ਸੁਰ ਨਹੀਂ ਕਿ ਇਹਨਾਂ ਨੇ ਕਦੋਂ ਇਲੈਕਸ਼ਨ ਕਰਨੀ ਕਰਾਉਣੀ।
ਹਾਂਜੀ।
ਜਿਹੜੇ ਸਾਡੇ ਉਹ ਨਵ ਨਿਯੁਕਤ ਕਮਿਸ਼ਨਰ ਸਾਹਿਬ ਆਏ ਨੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਹੈ, ਕਿਉਂਕਿ 8-9 ਮਹੀਨੇ ਤੋਂ ਆਪਾਂ ਡਿਸਟਰਬ ਹੋਇਆ ਸਾਡਾ ਏਰੀਆ।